ਜੋ ਪੰਜਾਬ ਦਾ ਵੱਡਾ ਮੁੱਦਾ ਉਹ ਧਰਤੀ ਹੇਠਲਾ ਪਾਣੀ ਆ, ਉਹਦੇ ਬਾਰੇ ਕੋਈ ਗੰਭੀਰ ਨਹੀਂ ਹੈ, ਨਾ ਉਹ ਕਿਸੇ ਸਿਆਸੀ ਬੰਦਿਆਂ ਲਈ ਉਹ ਮੁੱਦਾ।
ਜਿਹੜਾ ਪਾਣੀ ਇਹਦੇ ਕੋਲ ਸੀ, ਉਹ ਸਿਆਸਤਦਾਨਾਂ ਦੀਆਂ ਸਿਆਸੀ ਕਾਰਨਾਂ ਕਰਕੇ ਪੰਜਾਬ ਨਾਲ ਧਰੋਹ ਕਮਾਉਂਦਿਆਂ ਦੂਜੇ ਰਾਜਾਂ ਨੂੰ ਤੋਰਤਾ। ਦੂਸ਼ਿਤ ਪਾਣੀ ਧਰਤੀ ਵਿੱਚ ਸੁੱਟਿਆ ਜਾ ਰਿਹਾ ਹੈ। ਕਿੰਨਾ ਕੁ ਰੋਕ ਲਿਆ? ਕਿੰਨਿਆਂ ਤੇ ਕਾਰਵਾਈ ਹੋਈ ਹੈ? ਜਲ ਨਿਕਾਸੀਆਂ ਬਣਾਈਆਂ ਸੀਗੀਆਂ ਬਰਸਾਤੀ ਪਾਣੀ ਕੱਢਣ ਵਾਸਤੇ, ਇਹਨਾਂ ਦੀਆਂ ਸਨਅਤਾਂ ਦਾ, ਫੈਕਟਰੀਆਂ ਦਾ ਪਾਣੀ ਪੈ ਰਿਹਾ, ਕੌਣ ਰੋਕਦਾ ਜੀ? ਤੇ ਜਿਹੜਾ ਨਹਿਰੀ ਪਾਣੀ ਹੈ, ਨੰਗਲ ਤੋਂ ਲੈ ਕੇ ਖਨੌਰੀ ਤੱਕ ਜਾਂਦਾ ਤੇ ਫਿਰ ਘੁੰਮ ਘੁਮਾ ਕੇ ਇਹ ਤਲਵੰਡੀ ਸਾਬੋ ਦੇ ਪਿੰਡਾਂ ਵੱਲ ਨੂੰ ਮੁੜ ਜਾਂਦੀ ਹੈ। ਇੱਕ ਨਹਿਰ ਇੱਕ ਹਰਿਆਣੇ ਵਿੱਚ ਦੀ ਹੋ ਕੇ ਦਿੱਲੀ ਤੱਕ ਪਹੁੰਚਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅਸੀਂ ਇੱਕ ਨਵੀਂ ਖਬਰ ਦੇ ਉੱਤੇ ਚਰਚਾ ਕਰਦੇ ਹਾਂ ਜੋ ਕਿ ਵੱਖਰੀ ਹੁੰਦੀ ਹੈ, ਜਿਹਦੇ ਚੱਲਦੇ ਲੋਕ ਸਭਾ ਚੋਣਾਂ ਲੈ ਕੇ ਕਈ ਮੁੱਦੇ ਲੀਡਰਾਂ ਕੋਲੇ ਨੇ ਵੀ ਨਸ਼ਾ ਖਤਮ ਕਰ ਦਿਆਂਗੇ, ਕੀ ਕਰ ਦਿਆਂਗੇ, ਕੀ ਨਹੀਂ ਕਰ ਦਿਆਂਗੇ, ਤਾਂ ਉਹੀ ਦੱਸ ਸਕਦੇ ਨੇ। ਪਰ ਇੱਕ ਜੋ ਪੰਜਾਬ ਦਾ ਵੱਡਾ ਮੁੱਦਾ ਉਹ ਧਰਤੀ ਹੇਠਲਾ ਪਾਣੀ ਆ, ਉਹਦੇ ਬਾਰੇ ਕੋਈ ਗੰਭੀਰ ਨਹੀਂ ਹੈ, ਨਾ ਉਹ ਕਿਸੇ ਸਿਆਸੀ ਬੰਦਿਆਂ ਲਈ ਉਹ ਮੁੱਦਾ ਹੈ। ਤੇ ਇਹਦੇ ਨਾਲ ਆਪਾਂ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ ਜੀ ਨਾਲ। ਜੀ ਢਿੱਲੋਂ ਸਾਹਿਬ, ਕੀ ਕਹੋਗੇ ਜੀ?
ਦੇਖੋ, ਇਹ ਬਹੁਤ ਵੱਡਾ, ਅੱਜ ਤੋਂ ਕਈ ਸੌ ਸਾਲ ਪਹਿਲਾਂ ਬਾਬਾ ਨਾਨਕ ਇੱਕ ਗੱਲ ਕਹੀ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਗੁਰੂ ਪਾਣੀ ਨੂੰ ਪਿਤਾ ਕਿਹਾ ਸੀ, ਧਰਤੀ ਨੂੰ ਮਾਤਾ ਕਿਹਾ ਸੀ। ਕੀ ਮਨੁੱਖ ਅੱਜ ਦੇ ਜ਼ਮਾਨੇ ਦੇ ਵਿੱਚ ਇਹਦੇ ਤੇ ਕੋਈ ਕੰਮ ਕਰ ਰਿਹਾ? ਤੁਸੀਂ ਉਹੀ ਡਾਹਣਾ ਵੱਢ ਰਹੇ ਹੋ ਜਿਹਦੇ ਤੇ ਬੈਠੇ ਹੋ, ਗੱਲਾਂ ਮਾਰ ਲੈਂਦੇ ਆ, ਆਊਟਪੁੱਟ ਜ਼ੀਰੋ। ਨਾ ਪੰਜਾਬ ਚੌਦਾਂ ਲੱਖ ਬਿਆਸੀ ਹਜ਼ਾਰ ਟਿਊਬਵੈੱਲ ਜਿਹੜਾ ਹਰ ਸਾਲ ਧਰਤੀ ਦੀ ਹਿੱਕ ਚੀਰ ਕੇ ਪਾਣੀ ਕੱਢ ਰਹੇ ਨੇ। ਜਿਹੜਾ ਪਾਣੀ ਇਹਦੇ ਕੋਲ ਸੀ, ਉਹ ਸਿਆਸਤਦਾਨਾਂ ਦੀਆਂ ਸਿਆਸੀ ਕਾਰਨਾਂ ਕਰਕੇ ਪੰਜਾਬ ਨਾਲ ਧਰੋਹ ਕਮਾਉਂਦਿਆਂ ਦੂਜੇ ਰਾਜਾਂ ਨੂੰ ਤੋਰਤਾ। ਨਾ ਪੰਜਾਬ ਨੂੰ ਬਿਜਲੀ ਦੀ ਲੋੜ ਪੈਣੀ ਸੀ ਇੰਨੀ, ਜੇ ਸਾਡਾ ਨਹਿਰੀ ਨੈਟਵਰਕ ਆ। ਲੱਛੇਦਾਰ ਭਾਸ਼ਣ ਇਹ ਸਿਆਸੀ ਆਗੂ ਬਹੁਤ ਸੁਣਾਉਣਗੇ, ਕਹਿਣਗੇ ਵੀ ਇਹ ਕਿ ਮੈਂ ਬਹੁਤ ਵੱਡਾ ਰਾਖਾ ਹਾਂ, ਮੇਰੇ ਤੋਂ ਵੱਡਾ ਕੋਈ ਰਾਖਾ ਨਹੀਂ। ਹਾਲੇ ਤੱਕ ਲੁਧਿਆਣੇ ਦੇ ਬੁੱਢੇ ਨਾਲੇ ਦਾ ਕੋਈ ਗੱਲਬਾਤ ਹੋਈ, ਕੋਈ ਉਪਾਅ ਹੋਇਆ?
ਤੇ ਦੂਸ਼ਿਤ ਪਾਣੀ ਧਰਤੀ ਵਿੱਚ ਸੁੱਟਿਆ ਜਾ ਰਿਹਾ ਹੈ। ਕਿੰਨਾ ਕੁ ਰੋਕ ਲਿਆ? ਕਿੰਨਿਆਂ ਤੇ ਕਾਰਵਾਈ ਹੋਈ ਹੈ? ਜਲ ਨਿਕਾਸੀਆਂ ਬਣਾਈਆਂ ਸੀਗੀਆਂ ਬਰਸਾਤੀ ਪਾਣੀ ਕੱਢਣ ਵਾਸਤੇ, ਇਹਨਾਂ ਦੀਆਂ ਸਨਅਤਾਂ ਦਾ, ਫੈਕਟਰੀਆਂ ਦਾ ਪਾਣੀ ਪੈ ਰਿਹਾ, ਕੌਣ ਰੋਕਦਾ ਜੀ? ਪ੍ਰਦੂਸ਼ਣ ਕੰਟਰੋਲ ਰੋਕ ਬੋਰਡ, ਪ੍ਰਦੂਸ਼ਣ ਰੋਕਥਾਮ ਬੋਰਡ, ਇਹ ਸਵਾਏ ਚਿੱਟੇ ਹਾਥੀ ਤੋਂ ਕੱਖ ਨਹੀਂ। ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਨੇ ਪੜਤਾਲ ਕੀਤੀ ਤੇ ਪਾਣੀ ਵਿੱਚ ਯੂਰੇਨੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੈ। ਪਤਾ ਲੱਗਿਆ ਕਿ ਜਦੋਂ ਸ਼ੁਰੂਆਤ ਆਈ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਗਿਆਨਾ, ਇੱਕ ਪਿੰਡ ਹੈ ਜੱਜਲ, ਨਾਲ ਨਾਲ ਹੀ ਨੇ, ਜਿੱਥੋਂ ਕੈਂਸਰ ਦੇ ਸਭ ਤੋਂ ਵੱਧ ਮਰੀਜ਼ ਜਾਨਾਂ ਦੇ ਚੁੱਕੇ ਨੇ। ਲਗਾਤਾਰ ਇਹ ਯੂਰੇਨੀਅਮ ਵੱਧ ਰਿਹਾ ਹੈ। ਖਾਣ ਪੀਣ ਵਾਲੀਆਂ ਵਸਤਾਂ, ਸਾਡੇ ਆਪਣੇ ਸਿਹਤ ਮੰਤਰੀ ਸਾਹਿਬ ਦੇ ਸ਼ਹਿਰ ਦੇ ਵਿੱਚ ਜਿਹੜਾ ਕੇਕ ਖਵਾਇਆ ਗਿਆ, ਪਤਾ ਮੰਤਰੀ ਜੀ ਸਾਡੇ ਜਿਹੜੇ ਇਹਦੇ ਨਾਲ ਕੰਸਰਨਡ ਨੇ, ਚੇਤਨ ਸਿੰਘ ਜੌੜੇ ਮਾਜਰਾ, ਉਹ ਕਹਿੰਦੇ ਨਹਿਰੀ ਨੈਟਵਰਕ ਰਾਹੀਂ ਅਸੀਂ ਦੋ ਹਜ਼ਾਰ ਸਤਾਰਾਂ ਕਰੋੜ ਰੁਪਇਆ ਰਾਖਵਾਂ ਰੱਖ ਲਿਆ, ਮੁੱਖ ਮੰਤਰੀ ਵੀ ਕਹਿੰਦੇ ਨੇ। ਤੇ ਲਗਾਤਾਰ ਤੇ ਜਿਹੜਾ ਨਹਿਰੀ ਪਾਣੀ ਹੈ ਨੰਗਲ ਤੋਂ ਲੈ ਕੇ ਖਨੌਰੀ ਤੱਕ ਜਾਂਦਾ ਤੇ ਫਿਰ ਘੁੰਮ ਘੁਮਾ ਕੇ ਇਹ ਤਲਵੰਡੀ ਸਾਬੂ ਦੇ ਪਿੰਡਾਂ ਵੱਲ ਨੂੰ ਮੁੜ ਜਾਂਦੀ ਹੈ। ਇੱਕ ਨਹਿਰ ਇੱਕ ਹਰਿਆਣੇ ਵਿੱਚ ਦੀ ਹੋ ਕੇ ਦਿੱਲੀ ਤੱਕ ਪਹੁੰਚਦੀ ਹੈ। ਹਰ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਣਾ ਮੂੰਹੀ ਪਤਾ ਨਹੀਂ ਕੀ ਕੀ ਹੈ, ਕੁਝ ਧਾਰਮਿਕਤਾ ਦੀ ਆੜ 'ਚ ਤੇ ਇੱਕ ਸਮਾਗਮ ਜਿਹਦਾ ਪੰਜਾਬ ਨਾਲ ਕੋਈ ਸੰਬੰਧ ਨਹੀਂ, ਉਦੋਂ ਦਸ ਦਸ ਦਿਨ ਰਸਾਇਣ ਆਧਾਰਿਤ ਮੂਰਤੀਆਂ ਇਹਦੇ ਵਿੱਚ ਸੁੱਟੀਆਂ ਜਾਂਦੀਆਂ ਨੇ। ਆਹ ਰੂਟੀਨ 'ਚ ਕਿਸੇ ਪੁਲ ਤੇ ਖੜ੍ਹ ਜਾਓ, ਪਤਾ ਨਹੀਂ ਕੀ ਕੀ ਸੁੱਟਿਆ ਜਾ ਰਿਹਾ ਹੈ। ਅਸੀਂ ਜਿਵੇਂ ਪਹਿਲਾਂ ਕਿਹਾ, ਉਹ ਡਾਹਣਾ ਆਪ ਟਾਹਣਾ ਵੱਢ ਰਹੇ ਹਾਂ ਜਿਸ ਟਾਹਣੇ ਦੇ ਉੱਤੇ ਬੈਠੇ ਹਾਂ। ਤੇ ਸਾਡੇ ਜਿਹੜੀ ਔਸਤ ਉਮਰ ਕਿਸੇ ਵੇਲੇ ਨੱਬੇ ਤੋਂ ਪਲੱਸ ਹੁੰਦੀ ਸੀ, ਜ਼ਿਆਦਾ ਹੁੰਦੀ ਸੀ, ਉਹ ਸੱਤਰ ਤੋਂ ਵੀ ਥੱਲੇ ਆ ਗਈ ਹੈ। ਜਾਪਾਨੀ ਅੱਜ ਵੀ ਔਸਤਨ ਇੱਕ ਸੌ ਪੰਜ ਸਾਲ ਜਿਉਂਦੇ ਹੈ। ਕਿਉਂ? ਇਹਨਾਂ ਚੋਣਾਂ ਦੇ ਵਿੱਚ ਇੱਕ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਆ ਜਿਹੜਾ ਪਾਣੀ ਦੂਸ਼ਿਤ ਹੋ ਰਿਹਾ, ਲਗਾਤਾਰ ਥੱਲੇ ਘਟਦਾ ਜਾ ਰਿਹਾ ਹੈ। ਪਿਛਲੇ ਸਾਲ ਇੱਥੇ ਹੜ੍ਹ ਆਏ, ਬੜੀਆਂ ਟਾਹਰਾਂ ਮਾਰੀਆਂ। ਅਸੀਂ ਜਾਂਦੇ ਆ ਤੇ ਲੋਕ ਜਦੋਂ ਇਹ ਪੁੱਛਦੇ ਆ ਨਾ, ਇੱਕ ਮੰਤਰੀ ਨੂੰ ਸਾਡੇ ਸਾਹਮਣੇ ਕਹਿੰਦੇ ਸਰਦਾਰ ਜੀ ਆ ਗਏ ਸਾਲ ਕੁ ਬਾਅਦ ਤੁਸੀਂ ਐਂ ਜੇ ਉਂਗਲ ਕਰਕੇ ਫੋਟੋ ਖਿਚਾਓ।
ਤੇ ਸਾਰੇ ਜਿਹੜਾ ਕੁਝ ਅਗਸਤ ਸਤੰਬਰ ਦੇ ਵਿੱਚ, ਜੁਲਾਈ ਦੇ ਵਿੱਚ ਬਰਸਾਤਾਂ ਆਈਆਂ ਸੀ, ਐਲਾਨਨਾਮੇ ਹੋਏ, ਮਾਰਚ ਆ ਦੀ ਬਾਅਦ ਅਪ੍ਰੈਲ ਆ ਗਿਆ, ਨਵਾਂ ਵਿੱਤੀ ਵਰ੍ਹਾ ਚੜ੍ਹ ਗਿਆ, ਜੂਨ ਤੱਕ ਕੀ ਉਹ ਸਫਾਈਆਂ ਹੋ ਗਈਆਂ ਸਾਰੀਆਂ? ਬਰਸਾਤਾਂ ਤਾਂ ਫੇਰ ਮੂੰਹ ਤੇ ਖੜੀਆਂ ਨੇ। ਔਰ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਧਰਤੀ ਹੇਠਲਾ ਪਾਣੀ ਤੇ ਇਹਨੂੰ ਆਪ ਦੂਸ਼ਿਤ ਕਰ ਰਹੇ ਹਾਂ, ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ। ਤੇ ਕਾਸ਼ ਇਹ ਜਿਹੜੀਆਂ ਸਾਡੀਆਂ ਰਾਜਸੀ ਪਾਰਟੀਆਂ, ਨਾ ਇਹਨਾਂ ਦਾ ਚੋਣ ਮੁੱਦਾ ਹੈ ਤੇ ਨਾ ਅਸੀਂ ਕਿਸੇ ਨੂੰ ਆਪਦੇ ਪਿੰਡ ਮੁਹੱਲੇ ਚ ਆਏ ਪੁੱਛਦੇ ਹਾਂ। ਮਾਨਯੋਗ ਪੰਜਾਬੀਓ, ਬਹੁਤ ਵੱਡਾ ਮੁੱਦਾ ਹੈ ਤੇ ਲੋਕਾਂ ਦੇ ਵਿੱਚ ਇੱਕ ਚਰਚਾ ਕਿ ਅਗਲਾ ਵਿਸ਼ਵ ਯੁੱਧ ਪਾਣੀ ਤੇ ਹੋ ਸਕਦਾ ਹੈ। ਕਿਰਪਾ ਕਰੋ ਇਹ ਰੀਚਾਰਜ ਬਰਸਾਤੀ ਪਾਣੀ ਘੱਟੋ ਘੱਟ ਕਰ ਲਓ। ਟੋਭੇ ਤੁਸੀਂ ਭਰਤੇ, ਡਰੇਨਾਂ ਦੇ ਉੱਤੇ ਕਬਜ਼ੇ ਕਰ ਲਏ, ਜਲ ਨਿਕਾਸੀਆਂ ਤੇ, ਤੇ ਫਿਰ ਇਹ ਜਾਏਗਾ ਕਿੱਧਰ? ਸੋ ਅੱਜ ਦੇ ਇਸ ਦੌਰ ਦੇ ਵਿੱਚ ਇਹ ਜਿਹੜਾ ਸਭ ਤੋਂ ਖਤਰਨਾਕ ਹੈ ਤੇ ਸਾਰੀਆਂ ਰਾਜਸੀ ਪਾਰਟੀਆਂ ਤੋਂ ਪੁੱਛਿਆ ਜਾਵੇ ਕਿ ਧਰਤੀ ਹੇਠਲਾ ਜਿਹੜਾ ਦੂਸ਼ਿਤ ਤੇ ਨੀਵਾਂ ਹੋ ਰਿਹਾ ਪਾਣੀ ਹੈ, ਇਹਦੇ ਵਾਸਤੇ ਤੁਹਾਡੇ ਕੋਲ ਕੀ ਬਲੂ ਪ੍ਰਿੰਟ ਨੇ?
ਜੀ, ਸੋ ਅੱਜ ਦੇ ਮੁੱਦੇ ਦੇ ਵਿੱਚ ਇੰਨਾ ਹੀ। ਕੱਲ੍ਹ ਇੱਕ ਨਵਾਂ ਮੁੱਦਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।